ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਇਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ। ਚੱਲੀਏ।
ਹਾਂ ਹਾਂ ਚੱਲ।
ਭੈਣ ਚੋਦ ਮਸਾਂ ਫਸੀ ਆ ਮੈਂ, ਕਿੰਨੇ ਦਿਨ ਹੋ ਗਏ ਲਾਰਾ ਹੀ ਲਾਈ ਜਾਂਦੀ ਆ।
ਧੱਕਾ ਧੁੱਕਾ ਨਾ ਕਰੀ ਕੰਜਰਾ ਵਾਲਾ।
ਨਹੀਂ, ਧੱਕਾ ਧੁੱਕਾ ਤਾਂ ਮੈਂ ਦਿਨ ਜੰਮੇ ਨਹੀਂਗਾ। ਆ ਜਾ ਫਿਰ ਉੱਥੇ ਚੱਲਦੇ ਆਪਾਂ ਆਪਣੇ ਵਾਲੇ ਮੈਰੇ ਵਾਲੇ ਖੇਤ ਟਾਹਲੀ ਵਾਲੇ।
ਮੈਨੂੰ ਤਾਂ ਤੇਰਾ ਪਤਾ ਹੈਗਾ, ਹਲਕ ਰਿਹਾ ਹੋਏਗਾ, ਵਾਹਵਾ ਦਿਨ ਹੋ ਗਏ ਤੈਨੂੰ।
ਨਹੀਂ ਨਹੀਂ, ਹਲਕੇ ਦਾ ਕਿੱਥੇ ਆ।
ਹੂੰ।
ਮੈਨੂੰ ਆਖਿਆ, ਮੈਨੂੰ ਸੁਨੇਹਾ ਲਾਇਆ ਸੀ ਬਾੜੂ ਨੇ, ਮੈਨੂੰ ਕਹਿੰਦਾ ਅੱਜ ਦਾ ਘਰੇ ਆ, ਕਹਿੰਦਾ ਤੇਰੇ ਵਾਲੀ ਓਏ।
ਅੱਛਾ। ਮੈਨੂੰ ਵੀ ਮਿਲਿਆ ਸੀਗਾ, ਕਹਿੰਦਾ ਚਾਚੀ ਆ ਜੀ ਉਧਰ। ਮੈਂ ਕਿਹਾ ਚੱਲ ਕੋਈ ਨਹੀਂ ਆਉਂਗੀ, ਤੇ ਟਾਈਮ ਹੀ ਨਹੀਂ ਲੱਗਦਾ ਸੀ ਇੱਕ ਤਾਂ।
ਅੱਛਾ
ਇੱਕ ਦਿਨ ਜੇ ਛੋਟੇ ਹੋ ਗਏ, ਸਿਆਲ ਦਾ ਟਾਈਮ ਹੁਣ ਤੈਨੂੰ ਪਤਾ ਤਾਂ ਹੈਗਾ, ਘਰ ਦੇ ਕੰਮ ਧੰਦੇ ਨਹੀਂ ਨਿਬੜਦੇ।
ਅੱਛਾ, ਅੱਜ ਲੋਹੜੀ ਦਾ ਦਿਨ, ਅੱਜ ਖਵਾਉਂ ਤੈਨੂੰ ਚੌਲਾਂ ਵਾਲੀਆਂ ਪਿੰਨੀਆਂ। ਤੂੰ ਆ ਖੇਤ ਚੱਲ, ਉੱਥੇ ਟੋਏ ਜਿਹੇ ਚ।
ਹਾਂ, ਕੋਈ ਦੇ ਦੀ ਖਰਚਾ ਪੱਠਾ ਵੇ, ਜਵਾਕਾਂ ਨੂੰ ਖਵਾਉਂਗੀ ਹੱਥ ਨੇ ਕੁਛ ਲਿਆ ਕੇ, ਮੂੰਗਫਲੀਆਂ ਰਿਉੜੀਆਂ ਹੋਈ ਗੱਚਕਾਂ ਗੁਚਕਾਂ।
ਕੋਈ ਨੀ ਦੇ ਦਾਂਗੇ ਤੈਨੂੰ, 400-500 ਰੁਪਇਆ ਹੈਗਾ ਮੇਰੇ ਕੋਲ, ਦੇ ਦੂੰਗਾ।
ਪਰ ਜਵਾਕ ਵੀ ਝਾਕ ਕਰਦੇ ਵੀ ਕੋਈ ਗੱਚ ਗੁੱਚਕ ਖਾਈਏ, ਮਰੂੰਡਾ ਮਰਾਂਡਾ ਕੋਈ।
ਤੈਨੂੰ ਤਾਂ ਮਰੂੰਡਾ ਦੇ ਕੇ ਤੋਰੂ, ਜਵਾਕਾਂ ਨੂੰ ਦੁਕਾਨ ਤੋਂ ਲਿਆ ਦੀ।
ਅੱਛਾ। ਕੋਈ ਹਾਂ।
ਅੱਛਾ ਕੀ ਤੂੰ ਚੱਲ ਟੋਏ ਚ ਲਾ ਲਈ ਜਾ ਕੇ ਕੱਛਾ।
ਊਂ ਨਾ ਭਕਾਈ ਮਾਰੀ ਜਾਇਆ ਕਰ ਕੰਜਰਾ ਸਾਰਾ ਦਿਨ।
ਪਕਾਈ ਖਾਧੀ ਐ ਮਸਾੜੀਆਂ ਚ ਮੈਨੂੰ।
ਹੋਰ।
ਇੱਥੇ ਰੋਕ ਲਈਏ ਕਿ ਗਾਹਾਂ ਚੱਲੀਏ?
ਬਸ ਇੱਥੇ ਜੇ ਰੋਕ ਲਾਵੇ।
ਮੈਂ ਤਾਂ ਕਹਿੰਦਾ ਆਪਾਂ ਉਹ ਮੋਟਰ ਕੋਲੇ ਲਾ ਦਿੰਦੇ ਆਪਣੇ ਵਾਲੀ ਮੋਟਰ ਕੋਲੇ।
ਹਾਂ, ਦੇਖਣਾ ਦਹੀਂ ਵੇ ਕੰਜਰਾ।
ਬੇ ਨਹੀਂ ਦੇਖਦਾ,
ਹੂੰ।
ਇੱਥੇ ਲਾ ਲੈਂਦੇ ਆ, ਹੈ ਨੀ?
ਹਾਂ ਲਾ ਦੇ, ਉਰੀ ਲਾ ਦੇ।
ਤੂੰ ਮੈਨੂੰ ਐਂ ਦੱਸ, ਤੈਨੂੰ ਮੈਂ ਕੱਲ ਸੁਨੇਹਾ ਲਾਇਆ ਸੀ, ਕੱਲ ਤੂੰ ਆਈ ਨਹੀਂ।
ਹਾਂ। ਹਾਂ। ਹਾਂ।
ਹੂੰ, ਕੱਲ ਤੂੰ ਆਈ ਨਹੀਂ, ਤੈਨੂੰ ਕੱਲ ਸੁਨੇਹਾ ਲਾਇਆ ਸੀ ਮੈਂ।
ਹੂੰ। ਕੱਲ ਮੈਨੂੰ ਕੰਮ ਸੀ ਵੀ ਘਰੇ।
ਕੰਮ ਸੀ ਭੈਣ ਚੋਦੀ, ਤੂੰ ਐਂ ਨਾ ਕਰਿਆ ਕਰ, ਤੂੰ ਮੇਰਾ ਦਿਲ ਤੋੜ ਦਿੰਦੀ ਆ ਜਦੋਂ ਆਉਂਦੀ ਨਹੀਂ ਨਾ, ਜਮੇ ਦਿਲ ਟੁੱਟ ਜਾਂਦਾ ਗਾ। ਮੈਨੂੰ ਐਂ ਲੱਗਦਾ ਵੀ ਭੈਣ ਦਾ ਲੰਨ ਯਾਰ, ਇੰਨਾ ਪੈਸਾ ਵੀ ਦੇਈਦਾ ਤੇ ਗੱਲ ਵੀ ਨਹੀਂ ਬਣਦੀ।
ਕੰਮ ਸੀਗਾ ਵੀ ਕੰਜਰਾ ਮੈਨੂੰ ਕੱਲ ਘਰੇ, ਤਾਂ ਨਹੀਂ ਆਇਆ ਗਿਆ ਮੈਥੋਂ ਤਾਂ।
ਕੰਮ ਤੂੰ ਕੰਮ ਕੁਮ ਛੱਡ ਦਿਆ ਕਰ, ਤੈਨੂੰ ਪਤਾ ਨਾਲੇ ਮੈਂ ਖਰਚਾ ਪਾਣੀ ਇੰਨਾ ਦਿੰਦਾ ਤੈਨੂੰ।
ਜੀ ਤਾਂ ਮੇਰਾ ਬਥੇਰਾ ਕਰਦਾ ਸੀ ਵੀ ਜਾ ਕੇ ਆਵਾਂ, ਚਲੋ ਉਹਦੇ ਕੋਲ ਮਿਲ ਕੇ ਆਵਾਂ, ਪਰ ਮੈਥੋਂ ਹੋ ਹੀ ਨਹੀਂ ਪਿਆ ਕੱਲ ਮੇਰਾ ਤਾਂ।
ਹੋ ਬੂ ਜਵਾਕਾਂ ਨੂੰ ਤੂੰ ਲਾਰਾ ਲਾ ਕੇ ਆ ਜਾ ਕਰ, ਕਦੇ ਮੈਂ ਕੱਖ ਲੈ ਕੇ ਆਉਣੀ, ਜੇ ਸਾਗ ਦਾ ਬਹਾਨਾ ਲਾ ਦਿਆ ਕਰ। ਹੁਣ ਤਾਂ
ਤੈਨੂੰ ਪਤਾ ਜਵਾਕ ਹੁਸ਼ਿਆਰ ਹੋ ਰਿਹਾ, ਕਾਹਨੂੰ ਸਾਰੇ ਲਾਰੇ ਕਾਹਨੂੰ ਉਹ ਕਰਦੇ ਨੇ ਜਵਾਕ ਬਾਹਲੇ ਕੰਜਰ ਨੇ।
ਹਜੇ ਮਹੀਨਾ ਕੁ ਤਾਂ ਉਹ ਚੱਲੂਗਾ ਨੀ।
ਕੀ?
ਸਾਗ ਦਾ ਬਹਾਨਾ ਲਾ ਦਿਆ ਕਰ, ਇਹਨੇ ਪੈ ਜਾ ਇੱਥੇ ਕਿਰਾ।
ਅੱਛਾ।
2 ਮਿੰਟ ਗੱਲਾਂ ਬਾਤਾਂ ਕਰਦੇ ਆ, ਫਿਰ ਚੱਲਦੇ ਆਪਾਂ ਉੱਧਰ, ਫਿਰ ਕਰਾਂਗੇ ਆਪਦਾ ਛੂ ਮੰਤਰ ਕੋਈ।
ਹਾਂ। ਹੂੰ। ਕੀ ਸ਼ੂ ਮੰਤਰ ਕਰੇਗਾ ਵੇ?
ਤੈਨੂੰ ਸੱਦਿਆ ਕਾਹਦੀ ਵਾਸਤੇ? ਹੋ ਛੂ ਮੰਤਰ ਕਰਨ ਵਾਸਤੇ ਹੀ ਸੱਦਿਆ।
ਉਹ ਪਕਾਈ ਨਾ ਮਾਰੀ ਜਾਇਆ ਕਰ ਕੰਜਰਾ ਸਾਰਾ ਦਿਨ।
ਪਕਾਈ ਪਕੂਈ ਕਾਹਨੂੰ ਮਾਰਦਾ ਆ ਭੈਣ ਚੋਦ, ਜੇ ਤੈਨੂੰ ਚੂੜੀਆਂ ਜਿਹੀਆਂ ਦਵਾਈਆਂ ਸੀਗੀਆਂ ਉੱਥੇ ਮੇਲੇ ਤੋਂ ਨੀ ਭੰਨਤੀਆਂ।
ਤੇ ਹੋਰ ਹੁਣ ਕੱਲ ਲੜਾਈ ਜੀ ਹੋ ਗਈ ਸੀ ਮੇਰੇ ਘਰ ਵਾਲੇ ਨਾਲ, ਤੇ ਉਹਨੇ ਕੁੱਟੀ ਜਿੱਦੇ ਤੇ ਉਹਦੇ ਸਾਰੀਆਂ ਚੂੜੀਆਂ ਚੜੀਆਂ ਹੀ ਭੰਨਤੀਆਂ ਮੇਰੀਆਂ ਤੇ।
ਭੈਣ ਦਾ ਛੋਲਾ ਦੇ ਦੋ ਨੀ ਵੱਜਦੀਆਂ ਬੁੰਡ ਤੇ, ਦੋ ਟੰਬੇ ਮਾਰਿਆ ਕਰੋ ਤੇ ਚੂੜੀਆਂ ਭੰਨ ਕੇ ਬਹਿ ਗਈ ਤੂੰ ਤਾਂ।
ਕਾਹਨੂੰ ਵੱਜਦੇ ਆ ਉਦੋਂ ਤਾਂ, ਗਾਜਾ ਚੱਕ ਲਿਆ, ਦੋ ਦੋ ਮਾਰੀਆਂ ਮੇਰੇ ਜਵਾਕਾਂ ਨੂੰ ਵੀ ਕੁੱਟਿਆ ਇੰਨਾ, ਤੇ ਨਾਲੇ ਮੇਰੇ ਮਾਰੀਆਂ, ਤੇ ਚੂੜੀਆਂ ਚਾੜੀਆਂ ਹੀ ਭੰਨਤੀਆਂ ਸਾਰੀਆਂ।
ਅੱਛਾ
ਉਹਦੇ ਤਾਂ ਮੇਰੇ ਨਹੀਂ ਪਤਾ ਸਿਰ 'ਚ ਮਾਰਦਾ, ਉਹ ਤਾਂ ਬਚਤ ਰਹਿ ਗਈ ਕੁਦਰਤੀ ਉਹਦੇ।
ਤੂੰ ਐਂ ਕਰੀ, ਜਿੱਦੇ ਹੁਣ ਕੁੱਟਣ ਲੱਗਾ ਨਾ, ਤੂੰ ਮੈਨੂੰ ਲਾਈ ਸੁਨੇਹਾ।
ਅੱਛਾ।
ਹਾਂ, ਮੈਂ ਉਧਰ ਥੋੜੇ ਬਾਹਰ ਕੇ ਟੱਪਦਾ, ਜੋ ਟੱਪਣ ਲੱਗਾ ਨਾ, ਉਦੋਂ ਜਿੱਧਰ ਕੁੱਟਣ ਲੱਗਾ ਮੈਨੂੰ ਸੁਨੇਹਾ ਲਾਈ, ਮੈਂ ਕੁੱਟੂ ਬੁੰਡ ਉਹਦੀ।
ਹਾਂ। ਅੱਛਾ, ਚੱਲ ਕੋਈ ਨਹੀਂ, ਦੱਸੂਗਾ, ਦੱਸ ਦੂੰਗੀ ਮੈਂ ਤੈਨੂੰ ਫਿਰ।
ਭਾਜਾ ਲੰਨ ਵੱਡਾ ਬੈਲੀ। ਕੰਮ ਧੰਦੇ ਤੇ ਜਾਂਦਾ ਨਹੀਂ ਮੇਰੇ ਸਾਲੇ, ਕੁੱਟਣ ਤੇ ਧਿਆਨ ਆ ਉਹਦਾ।
ਹਾਂ।
ਇਹ ਭੈਣ ਦੇ ਲੰਨ ਬਖਤੌਰ ਦਾ ਛੋਲਾ ਦੇਣੇ ਦਾ।
ਕੰਮ ਧੰਦਾ ਤਾਂ ਜਮਾਂ ਕਰਦਾ ਨੀ ਗਾ ਉਹ, ਰਾਜੀ ਨਹੀਂ ਕੰਮ ਧੰਦਾ ਕਰਕੇ ਉਹ।
ਕੰਮ ਤਾਂ ਤੂੰ ਵੀ ਘੱਟ ਹੀ ਕਰਦੀ ਆਂ, ਅੱਡੇ ਵਾਲੀ ਹੈ ਨਹੀਂ ਤੂੰ ਵੀ।
ਕੰਮ ਤਾਂ ਮੈਂ ਕਰਦੀ ਤਾਂ ਹੈਗੀ ਆ ਕੰਜਰਾ ਵੇ, ਹੋਰ ਦੱਸ ਕਿਵੇਂ ਕਰਾਂ ਕੰਮ ਹੁਣ? ਸਾਰਾ ਦਿਨ ਤਾਂ ਵਿਹਲੀ ਨਹੀਂ ਰਹਿਣੀ ਆ ਮੈਂ।
ਤੂੰ ਬੇਲਦੀ ਐ ਕੱਲਾ, ਕੰਮ ਨਹੀਂ ਕਰਦੀ।
ਤੇ ਹੋਰ ਹੁਣ।
ਹਾਂ, ਕੱਲਾ ਬੇਲਦੀ ਐ, ਕੰਮ ਨਹੀਂ ਕਰਦੀ ਤੂੰ। ਮੈਂ ਤੈਨੂੰ ਆਖਿਆ ਸੀ ਸਾਡੇ ਤੂੰ ਗੋਹਾ ਗੋਹਾ ਸਿੱਟਿਆ ਕਰ, ਪੰਜ ਲਾਂਦੀ ਐ, ਉੱਥੇ ਨੀ ਤੂੰ ਜਾਂਦੀ।
ਗੋਹਾ ਗਾਹਾ ਤਾਂ ਮੈਥੋਂ ਸੱਟਿਆ ਕਾਹਨੂੰ ਜਾਂਦਾ ਗਾ, ਹੁਣ ਬੜੀ ਉਮਰ ਹੋ ਗਈ ਮੇਰੀ ਤਾਂ ਆਪ।
ਹੋਰ ਹੁਣ ਬੁੰਡ ਦੁਖਦੀ ਐ ਨਾ, ਗੋਹਾ ਨਹੀਂ ਸਿੱਟਿਆ ਜਾਂਦਾ ਇਹ ਤੋਂ ਲੈ।
ਤੇ ਹੋਰ ਹੁਣ ਸਿਰ ਸੁਰ ਦੁਖਦਾ ਮੈਥੋਂ, ਨੀ ਬੱਠਲ ਚੱਕੇ ਜਾਂਦੇ ਏਡੇ ਨੇ ਭਾਰੀ ਵੇ।
ਹੂੰ। ਪਰ ਖਾਨ ਕੁੱਤੀ ਤੂੰ ਆ, ਸੂਟਾਂ ਦੀ ਸ਼ੌਕੀਨ ਆ।
ਤੇ ਲੈ ਹੁਣ ਲੀੜਾ ਕੱਪੜਾ ਤਾਂ ਪਾਉਣੀ ਆ ਹੁਣ ਆਪਦਾ।
ਹਾਂ, ਉਹ ਗਈ ਉਹ ਗੀਤੀਆਂ ਨੀ ਇਹਦਾ, ਸੂਟਾਂ ਦੀ ਸ਼ੌਕੀਨ ਪਤਲੋ ਫਿਰਦੀ ਰੰਗਾਉਂਦੀ ਚੁੰਨੀਆਂ।
ਅੱਛਾ। ਵੇ ਐਡਾ ਬੁੜਾ ਹੋ ਗਿਆ ਤੂੰ ਤੇ ਗਾਣੇ ਤੂੰ ਮੁੰਡਿਆਂ ਖੁੰਡਿਆਂ ਵਾਲੇ ਸੁਣਦਾ ਗਾ ਹੈਂ?
ਹੂੰ। ਤੇ ਮੈਂ ਸਾਰਾ ਦਿਨ ਸੁਣਦਾ ਮੋਬਾਈਲ ਤੇ, ਐਡਾ ਮੋਬਾਈਲ ਹੈ ਮੇਰੇ ਕੋਲ, ਮੈਂ ਗੀਤ ਹੀ ਸੁਣਦਾ ਰਿਹਾ ਸਾਰਾ ਦਿਨ।
ਤੇ ਹੋਰ ਪੂਰੇ ਗਾਣੇ ਸੁਣਦਾ ਗਾ ਤੂੰ ਵੀ ਦੂਜੇ ਲੈ ਜਵਾਕਾਂ ਵਾਲੇ।
ਤਾਂ ਹੀ ਤਾਂ ਕਹਿੰਦਾ ਤੂੰ ਚੁੰਨੀਆਂ ਰੰਗਾਉਂਦੀ ਹਜੇ ਫਿਰਦੀਆਂ, ਦੇਖ ਫੁੱਲ ਬੂਟੀਆਂ ਵਾਲੀਆਂ, ਭੈਣ ਦੀ ਬੁੱਧੀ ਬੁੜੀ ਕਿਹੜੇ ਪਾਸੇ ਆ ਤੂੰ?
ਤੇ ਲੀੜੇ ਕੱਪੜੇ ਤਾਂ ਪਾਉਣੀ ਆ ਕੰਜਰਾ ਹੁਣ।
ਕੋਈ ਮਾਸ ਨਹੀਂ ਢਲਿਆ ਲੱਤਾਂ ਤੋਂ ਬਾਹਾਂ ਤੋਂ, ਐ ਪਈਆਂ ਪੂਰੀ ਵਧੀਆ।
ਤੇ ਮਾਸਟ ਵਾਲੇ ਕੀ ਢਲੂਆ, ਐਂ ਤਾਂ ਮੇਰੀ ਉਮਰ ਕੋਈ ਬਾਹਲੀ ਤਾਂ ਨਹੀਂ ਹੈਗੀ, ਹਲੇ ਤਾਂ ਮੈਂ 35 ਕੁ ਸਾਲਾਂ ਦੀ ਆ।
ਹਾਂ, ਫਿਰ ਤਾਂ ਹੀ ਕਹਿੰਦਾ ਕੰਮ ਨਹੀਂ ਕਰਕੇ ਰਾਜੀ।
ਹੂੰ।
ਐ ਤਾਂ 35 ਸਾਲਾਂ ਦੀ ਕੰਮ ਨਹੀਂ ਕਰਕੇ ਰਾਜੀ।
ਹਾਂ, ਕੰਮ ਤਾਂ ਕੀ ਕੰਮ ਕੱਢ ਕੇ ਵੀ ਮਰੀ ਜਾਂਦਾ ਭਕਾਈ ਤੂੰ ਤਾਂ।
ਆਪਾਂ ਕੱਢੀਏ ਕੰਮ ਫਿਰ ਹੁਣ। ਤੈਨੂੰ ਸੱਦਿਆ ਕਦੀ ਵਾਸਤੇ, ਕਿੰਨੇ ਦਿਨ ਹੋ ਗਏ ਲਾਰੇ ਹੀ ਲਾਈ ਜਾਨੀ ਐ ਤੂੰ ਤਾਂ।
ਤੂੰ ਤਾਂ ਉਹਦੇ ਸੱਦ ਲਿਆ ਮੈਨੂੰ, ਉਹਦੇ ਮੈਂ ਤਾਂ ਬੜੀ ਤੰਗ ਹੋਈ, ਮੇਰੇ ਤੋਂ ਤਾਂ ਬਾਹਰ ਵੀ ਨਹੀਂ ਬੈਠਿਆ ਗਿਆ ਮੁੜ ਕੇ।
ਖਾਧੀਆਂ ਸੀ ਗਡਾਨ ਵਾਲੀਆਂ ਸੇਵੀਆਂ ਚ ਘਿਓ ਪਾ ਪਾ ਕੇ।
ਤੇ ਹੋਰ ਮੈਂ ਤਾਂ ਗੜਾੜੇ ਵਾਲੀਆਂ ਸੇਵੀਆਂ ਬਣਾ ਬਣਾ ਖਾਧੀਆਂ ਫਿਰ।
ਆਏ ਬਖਤੌਰ ਤੇਲੀਆਂ ਲਵਾ ਦਿੰਦਾ।
ਕੰਜਰਾ ਵੀ ਮੈਂ ਤਾਂ ਨਹੀਂ ਤੇਰੇ ਨਾਲ ਪੰਗਾ ਲੈਂਦੀ ਅੱਜ ਤੋਂ ਬਾਅਦ।
ਤੈਨੂੰ ਪਤਾ ਬਖਤੌਰ ਬਹੁਤ ਭੈੜਾ ਹੈਗਾ।
ਮੈਂ ਤਾਂ ਆਪ ਲਾਲਚ ਚ ਆ ਜਾਂਦੀ ਹਾਂ ਪੈਸਿਆਂ ਦੇ ਤੇ ਉਹ ਮੂੰਹ ਹੀ ਆ ਜਾਂਦੀ ਹਾਂ, ਇੰਨੀ ਫਾਇਦਾ ਤਾਂ ਹੈ ਨਹੀਂ ਤੇਰੇ ਕੋਲੇ ਆਉਣ ਦਾ।
ਉਹ ਪੈਸਾ ਬਣਦਾ ਬਹੁਤ ਔਖਾ ਗਾ ਛਿੰਦਰੇ।
ਪੈਸਾ ਤਾਂ ਬਣਦਾ ਤਾਂ ਔਖਾ ਹੀ ਆ।
ਹਾਂ, ਤਾਂ ਹੀ ਤਾਂ ਕਹਿੰਦਾ ਮੈਨੂੰ ਵੀ ਪਤਾ ਮੈਂ ਕਿਵੇਂ ਕਮਾਈ ਕਰਕੇ ਲਿਆਉਣਾ ਗਾ।
ਕਮਾਈ ਤਾਂ ਚੱਲ ਕਰਦਾਂਗਾ ਤੂੰ, ਐਂ ਤਾਂ ਮੈਨੂੰ ਪਤਾ।
ਹਾਂ, ਖੇਤ ਪਤਾ ਕਿੰਨਾ ਔਖਾ ਗਾ ਕਮਾਈ ਕਰਨੀ ਖੇਤ 'ਚ।
ਹਾਂ, ਐਂ ਤਾਂ ਮੈਨੂੰ ਪਤਾ।
ਸਾਰਾ ਦਿਨ ਬੇਲਣਾ, ਰੇਹ ਪਾ ਲਾ ਓਏ, ਸਪਰੇਅ ਕਰ ਲਾ ਓਏ, ਕਿਤੇ ਪਾਣੀ ਲਾ ਲਾ ਓਏ, ਕਿਤੇ ਕੁਛ ਕਰ ਲਾ ਓਏ, ਕਿਤੇ ਕੁਛ ਕਰ ਲਾ, ਔਖਾ ਬਹੁਤ ਆ।
ਹੂੰ। ਐਂ ਤਾਂ ਔਖਾ ਤਾਂ ਹੈਗਾ, ਮੈਨੂੰ ਪਤਾ।
ਹਾਂ, ਫਿਰ ਤੂੰ ਤਾਂ ਸੁੱਕੀ ਬੁੰਡ ਮਾਰ ਕੇ ਲੈ ਜਾਨੀ 500-700 ਦੀ ਦੂਜੇ ਦਿਨ।
ਤੇ ਲੈ ਪੈਸੇ ਤਾਂ ਲੈਣੀ ਆ ਕੰਜਰਾ ਹੁਣ, ਤੇ ਘਰ ਦਾ ਜਵਾਕ ਰਾਸ਼ਨ ਪਾਣੀ ਨਹੀਂ ਆਉਂਦਾ, ਕੋਈ ਸੌਦਾ ਪੱਤਾ ਲਿਆਉਣੀ ਆ, ਜਵਾਕਾਂ ਦੀ ਫੀਸ ਫੂਸ ਭਰਦੀ ਆ, ਸੌ ਕੰਮ ਆਵੇ ਕੰਜਰਾ।
ਤੇ ਇਸ ਨੂੰ ਭਾਲ ਦੀ ਬੁੱਧੀ ਤੇ ਗੱਪ ਮਾਰੀ ਜਾਂਦੇ, ਲਾ ਤਾਂ ਸਰਕਾਰੀ 'ਚ ਰੱਖੇ ਨੇ।
ਕੋਈ ਸਰਕਾਰੀ ਚ ਨਹੀਂ, ਮੁੰਡਾ ਸਰਕਾਰੀ ਚ ਆ, ਕੁੜੀ ਪ੍ਰਾਈਵੇਟ ਪੜ੍ਹਦੀ ਆ।
ਅੱਛਾ,
ਹਾਂ।
ਮੈਨੂੰ ਤਾਂ ਪਤਾ ਨਹੀਂ, ਮੈਂ ਮੁੰਡਾ ਪ੍ਰਾਈਵੇਟ ਆ ਕਿ ਕੁੜੀ।
ਪਹਿਲਾਂ ਮੁੰਡਾ ਪੜ੍ਹਾਇਆ ਕਿੰਨੇ ਸਰਕਾਰ ਪ੍ਰਾਈਵੇਟ।
ਹਾਂ, ਅੱਛਾ ਕਿ
ਹਾਂ।
ਮੈਨੂੰ ਨਹੀਂ ਪਤਾ ਸੀ ਸਿੰਦਰੇ ਵੀ ਤੂੰ ਪ੍ਰਾਈਵੇਟ ਵੀ ਜਵਾਕ ਲਾ ਰੱਖੇ ਕੋਈ।
ਤੇ ਹੋਰ ਲਾ ਰੱਖਿਆ ਜਵਾਕ ਮੈਂ।
ਮੈਂ ਤਾਂ ਕਈ ਵਾਰ ਦੇਖਿਆ ਤਾਂ ਝੋਲਾ ਜਿਹਾ ਚੱਕੀ ਜਾਂਦੇ ਹੁੰਦੇ ਨੇ ਲਿਬੜੇ ਜੇ।
ਨਾ ਲਿਬੜੇ ਕਿਉਂ ਨੇ ਵੇ, ਸੋਹਣੇ ਆ ਪੂਰੇ ਜਵਾਕ ਮੇਰੇ।
ਹੋਰ ਅੱਛਾ, ਫਿਰ ਮੈਂ ਜਾਣਦਾ ਨਹੀਂ ਤੇਰੇ ਜਵਾਕਾਂ ਨੂੰ, ਪਹਿਲਾਂ ਦੇਖੇ ਨੀ, ਨਿੱਕੇ ਜਿਹੇ ਹੁੰਦੇ, ਵੱਡੇ ਹੋ ਗਏ ਹਨਾ ਹੁਣ।
ਹਾਂ ਹਾਂ, ਨਿੱਕੇ ਹੁੰਦੇ ਤੇ ਹੁਣ ਤਾਂ ਵੱਡੇ ਹੋ ਰਹੇ ਆ ਖਾਸੇ।
ਹਾਂ, ਤਾਂ ਹੀ ਤਾਂ ਕਹਿੰਦਾ ਵੱਡੇ ਹੋ ਗਏ ਹੁਣ, ਫਿਰ ਮੈਨੂੰ ਤਾਂ ਪਹਿਲਾਂ ਦੀ ਗੱਲ ਕਰਦਾ ਮੈਂ ਤਾਂ।
ਹਾਂ ਹਾਂ, ਪਹਿਲਾਂ ਤਾਂ ਹੈਗੇ ਸੀ ਅੰਦਰ ਵਧੀਆ।
ਚੱਲ ਫਿਰ ਕੱਢੀਏ ਕੰਮ ਹੁਣ।
ਕਿੱਧਰ ਜਾਏਗਾ ਵੇ ਕੰਜਰਾ, ਇੱਥੇ ਤਾਂ ਕੋਈ ਥਾਂ ਨਹੀਂ ਖੜਾ ਨਹੀਂ ਗਾ ਇੱਥੇ ਤੂੰ ਬੁੰਡ ਕਟਵਾ ਦੇਂਗਾ ਮੇਰੀ ਐਵੇਂ ਕਿਸੇ ਤੋਂ ਇੱਥੇ।
ਹਾਂ ਤਾਂ ਉਹ ਹੁਣ ਇੱਕ ਤਾਂ ਸਰੋਂ ਛੋਟੀ ਆਪਣੀ, ਉਹ
ਤੇ ਹੋਰ ਹੁਣ ਇੱਥੇ ਕੁੱਤੇ ਆ ਗਿਆ ਤਾਂ ਆਪਣੀ ਦੋਵਾਂ ਦੀ ਕੁੱਟੂ ਇੱਥੇ।
ਉੱਥੇ ਵੀ ਨੀ ਫੋਹ ਪੈਂਦਾ। ਟੋਏ ਟੂਏ ਚ ਕਰ ਲੈਂਦੇ ਹਾਂ, ਇੱਥੇ ਟੋਇਆ ਟੂਆ ਦੇਖ ਲੈਂਦੇ ਆ।
ਕਿਹੜੇ ਟੋਏ 'ਚ ਕਰੇਗਾ? ਮੈਂ ਤਾਂ ਕਹਿਣਾ ਛੱਡ ਕੰਜਰਾ ਵੇ, ਕਿਸੇ ਫੇਰ ਦਿਨ ਦੇਖਾਂਗੇ।
ਨਹੀਂ ਨਹੀਂ, ਉਹ ਉਧਰ ਟੋਏ ਜਿਹੇ ਚ ਵਗ ਚੱਲਦੇ ਆ, ਉੱਥੇ ਆਪਣੇ ਪਰਲੇ ਖੇਤ ਉਹ ਟਾਹਲੀਆਂ ਵਾਲੇ ਚ ਉੱਥੇ ਹੈਗਾ, ਟਾਹਲੀਆਂ ਕੋਲੇ ਟੋਆ ਜਾਂ ਡੂੰਘਾ ਜਿਹਾ।
ਛੱਡ, ਮੈਂ ਤਾਂ ਕਹਿਣੀ ਆ ਰਹਿਣ ਦੇ ਤੂੰ ਪਰਾਂ ਵੇ।
ਉੱਥੇ ਟਾਹਲੀਆਂ ਜਿਹੀਆਂ ਪਟਾਈਆਂ ਸੀ, ਟੋਆ ਉੱਥੇ ਬਾਬਾ ਡੂੰਘਾ ਉੱਥੇ।
ਕਿਉਂ ਮਰਵਾਉਣਾ ਗਾ ਤੂੰ ਕੰਜਰਾ, ਛੱਡ ਪਰਾਂ।
ਇਹ ਸਿੰਦਰੇ ਅੱਜ ਦਾ ਤੱਕ ਕੰਮ ਕੱਢ, ਅੱਜ ਨਹੀਂ ਸਰਦਾ ਮੇਰਾ।
ਮੇਰੇ ਤੋਂ ਤਾਂ ਨਹੀਂ ਫੋਹ ਪੈਂਦਾ ਮੇਰਾ ਤਾਂ ਵੇ ਕੰਜਰਾ, ਮੇਰੇ ਤਾਂ ਬੜੇ ਜੋ ਭਾਰ ਝੱਲਦੇ ਨਹੀਂ ਹੈਗੇ, ਬਾਹਲੇ ਪੈਣਗੀਆਂ ਥਾਪੜੇ ਆਪਣੇ ਦੋਹਾਂ ਦੇ।
ਐਵੇਂ ਪੈਣਗੇ, ਇੱਥੇ ਕੌਣ ਆਉਂਦਾ? ਕੋਈ ਨਹੀਂ ਆਉਂਦਾ, ਆਪਣਾ ਆਪ ਦਾ ਖੇਤ ਹੈ, ਇੱਥੇ ਕਿਹੜਾ ਭੈਣ ਦੀ ਫੁੱਦੀ ਕੋਈ ਨਹੀਂ ਆਉਂਦਾ।
ਕੀ ਪਤਾ ਉਹੀ ਆ ਜੇ ਬਾੜੂ ਬੂੜੂ ਹੀ ਆ ਜੇ ਤੇਰਾ ਉਹ।
ਬਾੜੂ ਤਾਂ ਭੈਣ ਦਾ ਲੰਨ ਮੈਨੂੰ ਲੱਗਦਾ ਸੌਦਾ ਲੈਣ ਗਿਆ ਅੱਜ।
ਪਤਾ ਕੋਈ ਨਹੀਂ ਹੁੰਦਾ, ਫਿਰਦੇ ਹੀ ਰਹਿੰਦਾ, ਲੂਸ ਲਾਸ ਕਰਦਾ ਗਾ, ਖੁੱਲਾ ਝੁੱਗਾ ਜਿਹਾ ਪਾ ਕੇ।
ਉਹਨੂੰ ਮੈਂ ਭੈਣ ਦੇ ਲੰਨ ਨੂੰ ਫੋਨ ਕਰਿਆ ਸੀ ਬਾੜੂ ਨੂੰ ਤਾਂ ਵੀ ਕਿੱਥੇ ਆ ਤੂੰ?
ਹੂੰ। ਹਾਂ,
ਕੱਲ ਕਰ ਹੁਣ ਨਾ ਫੋਨ ਕਰਕੇ ਪੁੱਛੀ ਉਹਨੂੰ ਕਿੱਥੇ ਆ ਹੋਏ।
ਬਸ ਮੈਂ ਕੀ ਕਰਾਉਣਾ ਗਾ ਉਹਨੂੰ ਪੁੱਛ ਕੇ, ਛੱਡ ਪਰਾਂ।
ਕੋਈ ਉਹ ਵੀ ਮੈਨੂੰ ਕਹਿੰਦਾ ਸੀ, ਕਹਿੰਦਾ ਯਾਰ ਮੇਰਾ ਵੀ ਬਾਈ ਬਣ ਕੇ ਟਾਂਕਾ ਪੰਨਾ ਲਵਾ ਦੀ।
ਹੋਰ ਹੋਰ, ਮੈਂ ਨਹੀਂ, ਮੈਂ ਇੱਥੋਂ ਨਹੀਂ ਦੋ ਦੋ ਜਾਣਿਆਂ ਦਾ ਉਹ ਕੰਮ ਸਰਦਾ।
ਕੁਛ ਨਹੀਂ ਹੁੰਦਾ।
ਨਾ ਨਾ, ਮੈਂ ਨਹੀਂ, ਮੇਥੋਂ ਨਹੀਂ, ਮੇਰਾ ਨਹੀਂ ਫਾਹ ਪੈਂਦਾ ਵੇ ਕੰਜਰਾ।
ਉਹ ਕਾਮਲੀ ਹੋ ਰਹੀ ਹੈ ਤੂੰ, ਕਾਮਲੀ ਜਗਾ ਕਾਮਲੀ ਨਾ ਬਣਿਆ ਕਰ ਤੂੰ,
ਨਾ ਨਾ ਵੀ ਕੰਜਰਾ, ਮੇਰੇ ਤਾਂ ਤੇਰਾ ਹੀ ਲੋਟ ਨਹੀਂ ਆਉਂਦਾ ਕੰਮ ਦੋ ਜਣੇ।
ਜਮੀ ਕਾਮਲੀ ਹੈ ਤੂੰ।
ਨਾ ਨਾ, ਮੇਰਾ ਨਹੀਂ ਫਾਹ ਪੈਂਦਾ।
ਕੁਛ ਨਹੀਂ ਹੁੰਦਾ,
ਨਾ ਨਾ, ਮੇਰੇ ਤਾਂ ਤੂੰ ਹੀ ਨਹੀਂ ਸਮਝਦਾ ਕੱਲਾ ਜਾਣਾ।
ਉਹ ਕੁਛ ਨਹੀਂ ਹੁੰਦਾ, ਮਸ਼ੀਨ ਤੇ ਕੱਪੜਾ ਮਾਰ ਲਈ।
ਨਾ ਨਾ ਨਾ, ਕੋਈ ਕੱਪੜਾ ਨਹੀਂ ਮਾਰਦੀ, ਮੇਰਾ ਨਹੀਂ ਫਾਹ ਪੈਂਦਾ ਵੇ। ਕੋਈ ਲੀੜਾ ਕੱਪੜਾ ਤਾਂ ਸਰਦਾ ਨਹੀਂ, ਮੇਰੀ ਤਾਂ ਸਲਵਾਰ ਵੀ ਪਾਟੀ ਪਈ ਆ, ਦੇਖ ਲਾ ਲੈ। ਵੀ ਕੋਈ ਲੀੜਾ ਕੱਪੜਾ ਲਿਆ ਦੇ ਕੋਈ।
ਲੀੜੇ ਕੱਪੜੇ ਵਾਲੀ ਤੂੰ ਕੰਮ ਹੀ ਨਹੀਂ ਕਰਦੀ। ਲੈ ਹੁਣ ਕੋਈ ਡੰਗ ਲਾਉਣੀ, ਕੋਈ 500-400 ਦੇ ਦਿੰਦਾ ਨਹੀਂ, ਮੇਰੇ ਕੋਲੇ ਕੁਛ ਨਹੀਂ ਹੈਗਾ।
ਅੱਛਾ ਵੀ ਦੇਂਗਾ ਕੋਈ 500-400?
ਹਾਂ, ਭੈਣ ਦੀ ਬੁੱਧੀ ਖਵਾ ਦੀ ਫਿਰ ਜਵਾਕਾਂ ਨੂੰ ਪਿੰਨੀਆਂ ਲਿਆ ਕੇ ਤੂੰ ਖੋਇਆ ਇਹਦੀਆਂ ਵਾਲੀਆਂ ਚੌਲਾਂ ਵਾਲੀਆਂ।
ਮੈਂ ਤਾਂ ਪੈਸੇ ਲੈ ਕੇ ਜਾਊਂਗੀ ਫਿਰ, ਕੋਈ 500-700 ਰੁਪਇਆ ਜੇ ਦੇਂਗਾ ਤਾਂ।
ਤੈਨੂੰ 500 ਬਾੜੂ ਤੋਂ ਦਬਾ ਦੂੰਗਾ, 500 ਮੈਂ ਦੇ ਦੂੰਗਾ, 1000 ਹੋ ਜੂ।
ਹਾਂ, ਫੇਰ ਤਾਂ ਠੀਕ ਆ ਕੰਜਰਾ।
ਫੋਨ ਕਰ ਲੈਣਾ ਮੈਂ ਬਾੜੂ ਨੂੰ, ਬਾੜੂ ਨੂੰ ਫੋਨ ਕਰ ਲੈਣਾ ਮੈਂ।
ਹੈਂ? ਕਰ ਲਾ ਚੱਲ ਫਿਰ ਐਂ ਤਾਂ।
ਕਰਾਂ ਫੋਨ ਬਾੜੂ ਨੂੰ?
ਕਰ ਲਾ। ਉਹਨੂੰ ਗੱਲ ਕਰ ਲਈ ਪਹਿਲਾਂ ਉਹਦੇ ਨਾਲ ਵੀ 500 ਰੁਪਇਆ ਲਊਗੀ, ਕਿਤੇ ਮੁੜ ਕੇ ਮੁੱਕਰੀ ਜਾਊਂ।
ਚੱਲ ਮੈਂ ਦੇਖਦਾ ਬਾੜੂ ਕੋਲੇ ਪਹਿਲਾਂ ਤਾਂ।
ਹਾਂ,
ਭੈਣ ਦੇ ਲਾਂਦਾ ਤਾਂ ਇੱਕ ਤਾਂ ਮੇਰਾ ਸਾਲਾ ਮੋਬਾਈਲ ਹੀ ਬੇਕਾਰ ਜਿਹਾ ਲਿਆਇਆ ਉਹ।
ਪੈਸੇ ਲਊਂਗੀ ਪਹਿਲਾਂ ਮੈਂ ਤਾਂ।
ਭੈਣ ਦਾ ਲਗਾ ਨਹੀਂ ਪਤਾ ਫਿਰਦਾ ਕਿੱਥੇ ਹੋਊਗਾ।
ਪੁੱਛ ਲਾ।
ਇੱਕ ਤਾਂ ਨਿਗਾਹ ਹੀ ਬਾਹਲੀ ਡਾਊਨ ਹੋ ਗਈ ਛਿੰਦਰੇ ਛੋਕਰੀ ਦੇ ਲਾਂਦਾ ਨਾ, ਆਪਰੇਸ਼ਨ ਵੀ ਦੋ ਵਾਰੀ ਕਰਾ ਲਿਆ।
ਉਮਰ ਵੀ ਖਾਸੀ ਹੋ ਗਈ ਤੇਰੀ ਊਂ ਬਸ।
ਗੱਲ ਹੀ ਨੀ ਬਣਦੀ ਭੈਣ ਦੇ ਲਾਂਦੀ, ਜਿਹਦੇ ਨੀ ਮੋਬਾਈਲ ਚ ਕੁਛ।
ਹਾਂ, ਦੇਖ ਲਾ ਵੀ ਇੱਥੇ ਹੀ ਹੋਊਗਾ।
ਉਹ ਬਾੜੂ ਦਾ ਕੰਜਰ ਜਿਹਦਾ ਇੱਕ ਦਾ ਨੰਬਰ ਮੇਰੇ ਮੂੰਹ ਜ਼ਬਾਨੀ ਯਾਦ ਨੀ ਗਾ। ਬਾੜੂ ਦਾ ਨੰਬਰ ਹੈਗਾ,
ਉੱਥੇ ਹੀ ਪਿਆ ਹੋਊਗਾ ਤੇਰਾ ਤਾਂ ਲਿਆਜੀ ਆ।
ਆ ਪਿਆ 95019 16015।
ਹਾਂ ਹਾਂ, ਪਿਆ, ਲਾ ਲਾ।
ਆ ਪਿਆਗਾ।
ਲਾ ਲਾ।
ਕੰਜਰ ਦੇ ਆ ਨਹੀਂ ਪਤਾ ਚੱਕੇ ਕਿ ਨਾ ਚੱਕੇ, ਇੱਕ ਤਾਂ ਉਹ ਵੀ ਬੰਦਾ ਕਬੀਲਦਾਰ ਆ ਨਾ।
ਹੋਰ ਕਬੀਲਦਾਰ ਨੂੰ ਤਾਂ ਬੜਾ ਉਹ ਕੋਠੀਆਂ ਦੇ ਠੇਕੇ ਲੈ ਕੇ ਰੱਖਦਾ ਹੈਗਾ।
ਐਵੇਂ ਲੱਗਦਾ ਸਾਰੇ ਹੀ ਕਬੀਲਦਾਰੀ ਉਹਦੇ ਸਿਰ ਆ।
ਹੋਰ ਹੋਰ ਨਹੀਂ ਵੀ ਅੱਜ ਕੋਠੀ ਪਾਈ ਜਾਂਦਾ ਉਹ।
ਹੈਲੋ।
ਹੈਲੋ, ਹਾਂ ਬਖਤੌਰ।
ਉਹ ਬਾੜੂ ਕਿੱਥੇ ਓਏ? ਓਏ ਜੇ ਤੂੰ ਡੰਗ ਲਾਉਣਾ ਤਾਂ ਮੇਰੇ ਕੋਲੇ ਖੇਤ ਆ ਜਾ ਓਏ, ਇੱਥੇ ਮੈਰੇ ਵਾਲੇ ਆਪਣੇ ਟਾਹਲੀ ਵਾਲੇ ਚ।
ਹਜੇ ਤੱਕ ਮੈਂ ਬੱਸ ਤੇ ਚੜਿਆਂਗਾ ਸ਼ਹਿਰੋਂ।
ਕਿੰਨੇ ਕੁ ਟਾਈਮ ਚ ਆ ਜਾਏਗਾ ਓਏ?
ਆ ਜੂੰਗਾ ਮੈਂ 10 ਮਿੰਟਾਂ ਤਾਈਂ।
ਮੈਂ ਛਿੰਦਰ ਨੂੰ ਲੈ ਕੇ ਆਇਆ ਸੀ।
ਹਾਂ।
ਉਹ ਵਿਚਾਰੀ ਕਹਿੰਦੀ ਜਵਾਕਾਂ ਦਾ ਕੋਈ ਖਰਚਾ ਪਾਣੀ ਦੇ ਦਿਓ ਮੈਨੂੰ ਕੋਈ, ਜਵਾਕ ਅੱਜ ਲੋਹੜੀ ਆ।
ਹਾਂ।
ਤੇ ਕਹਿੰਦੀ ਮੈਂ ਕੋਈ 1000 1200 ਰੁਪਏ ਦੇ ਦਿਓ ਮੈਨੂੰ। ਤੇਰੇ ਕੋਲ ਪੈਸੇ ਹੈਗੇ ਆ ਕੋਈ 500-700 ਹੋਏ?
ਮੇਰੇ ਕੋਲ 500 ਹੈਗਾ ਗਾ।
500 ਹੈਗਾ?
ਹਾਂ।
500 ਮੇਰੇ ਕੋਲ ਹੈਗਾ ਯਾਰ, ਟਾਈਮ ਪਾਸ ਹੋ ਜਾਊਗਾ।
ਨਾਲੇ ਆਪਣਾ ਡੰਗਾ ਲੈ ਜੂ ਹੈ ਬਖਤੌਰ।
ਨਾਲੇ ਹਾਂ ਤੇਰਾ ਡੰਗਾ ਲਵਾ ਦੂੰ ਮੈਂ। ਹੈਂ?
ਚੱਲ ਫਿਰ ਦੇਖ ਲੈਨੇ ਆ।
ਜੇ ਤਾਂ ਆ ਜਾਏਗਾ ਤੇ ਅੱਧੇ ਪੌਣੇ ਘੰਟੇ ਤੱਕ ਤਾਂ ਦੇਖ ਲਾ, ਤੇ ਨਹੀਂ ਤਾਂ ਜਾਊਗੀ, ਕਾਹਲ ਕਰੀ ਜਾਂਦੇ ਆ ਜਵਾਕ।
ਬਸ ਮੈਂ 15 ਮਿੰਟਾਂ 'ਚ ਹੀ ਆ ਗਿਆ।
ਜਵਾਕ ਜੇ ਫੋਨ ਕਰੀ ਜਾਂਦੇ ਆ ਭੈਣ ਦੇ ਲੰਨੇ ਨੂੰ, ਕਹਿੰਦੇ ਬੇਬੇ ਕਿੱਥੇ ਗਈਆਂ, ਬੇਬੇ ਕਿੱਥੇ ਗਈਆਂ। ਇਹਨੇ ਤਾਂ ਗੱਪ ਮਾਰਿਆ, ਕਹਿੰਦੀ ਮੈਂ ਤਾਂ ਬਖਤੌਰ ਕੇ ਗੋਹਾ ਸਿੱਟਣ ਗਈ ਹੋਈ ਆ।
ਅੱਛਾ।
ਹਾਂ।
ਬਸ ਮੈਂ 15 ਮਿੰਟਾਂ 'ਚ ਆ ਗਿਆ, ਤੈਨੂੰ ਗੱਲ ਦੱਸਤੀ, ਬਸ 15 ਮਿੰਟਾਂ 'ਚ ਆ ਗਿਆ ਮੈਂ।
ਅੱਛਾ ਚੱਲ ਹਾਂ ਮੈਂ ਦੇਖਦਾ ਫਿਰ, ਤੂੰ ਐਂ ਕਰੀ ਆ ਜੀ ਹੈਂ।
ਹਾਂ, ਨਾਲੇ ਮੈਂ 500 ਰੁਪਏ ਲਿਆਉਂਗਾ।
ਹਾਂ 500 ਤਾਂ ਦੇ ਦੀ ਯਾਰ ਵਿਚਾਰੀ ਨੂੰ, ਧੱਕਾ ਇਹਦੇ ਨਾਲ ਉਹ ਨਾ ਕਰੀ, ਕਿਤੇ ਬੇਈਮਾਨਾ ਨਾ ਕਰੀ।
ਹੋਰ ਕੰਜਰਾ ਕਰ ਲੈ ਗੱਲ, ਕਿਤੇ ਮੇਰੇ ਨਾਲ ਉਹੀ ਕੰਮ ਕਰ ਦੋ ਤੁਸੀਂ।
ਜੇ ਆਪਣਾ ਰੋਜ਼ ਡੰਗਾ ਲਾ ਦਿਆ ਕਰੂ, ਤੈਨੂੰ ਰੋਜ਼ 500 ਦੇ ਦਿਆ ਕਰਾਂਗੇ ਆਪਾਂ।
ਰੋਜ਼
$5 ਨਾ ਇੰਨਾ ਨਾ ਉਹਨੂੰ ਮੂੰਹ ਲਈ ਬੜਾ।
ਰੋਜ਼ ਰਾਜ ਨਹੀਂ ਮੈਥੋਂ ਚੱਲਦਾ ਕੰਮ।
ਹਾਂ ਦੇਖ ਲੈ ਨੀ।
ਨਾ ਨਾ, ਰੋਜ਼ ਰਾਜ ਨਹੀਂ ਮੈਥੋਂ ਆਇਆ ਜਾਂਦਾ।
ਰੋਜ਼ 500 ਦੇ ਦਿਆ ਕਰਾਂਗੇ।
ਇਹ ਤਾਂ ਅੱਜ ਵੀ ਭੱਜਦੀ ਆ ਭਰਾਵਾ।
ਇਹ ਤਾਂ ਚੱਲ ਅੱਜ ਲੋਹੜੀ ਸੀ, ਮੈਂ ਤਾਂ ਤਾਂ ਆਈ ਆ।
ਇਹਨੂੰ ਤਾਂ ਗੱਚਕ ਦੇ ਕੇ ਤੋਰੂ ਮੈਂ, ਤੂੰ ਆ ਜੀ ਚੱਲ ਚੰਗਾ।
ਬਸ ਮੈਂ ਆ ਗਿਆ।
ਆ ਜਾ ਆ ਜਾ, ਬਸ ਇਹਦਾ ਮੈਂ ਮਰੂੰਡਾ ਦੇ ਕੇ ਤੋਰ ਦਾਂਗਾ, ਤੂੰ ਆ ਜਾ ਛੇਤੀ ਦੇਣੇ।
ਠੀਕ ਹੈ।
ਚੰਗਾ।
ਕੀ ਕਹਿੰਦਾ ਵੇ?
ਕਹਿੰਦਾ ਮੈਂ ਸ਼ਹਿਰ ਆ, ਬੱਸ ਚੜਿਆਂਗਾ ਤੇ ਆਉਂਦਾ ਉਹ।
ਅੱਛਾ। ਇਹਨਾਂ ਘਰੇ ਜਵਾਕ ਵੀ ਉਡੀਕੀ ਜਾਂਦੇ ਹੋਣਗੇ।
ਬਾੜੂ ਬਾੜੂ ਵੀ ਆਉਣ ਵਾਲਾ ਬਾੜੂ। ਬਾੜੂ ਆਪਾਂ ਐਂ ਕਰਦੇ ਆ, ਪਹਿਲਾਂ ਆਪਾਂ ਡੰਗ ਡੁੰਗ ਲਾ ਲੈਂਦੇ ਹਾਂ, ਆਪਾਂ ਦੋਨੇ ਜਾਣੇ।
ਹਾਂ।
ਆਪਾਂ ਬਾਗ ਚੱਲਦੇ ਹਾਂ ਟੋਏ ਜੇ ਚ।
ਲੇਟ ਹੋਈ ਨਾ, ਮੈਂ ਤਾਂ ਅੱਧੇ ਘੰਟੇ ਦਾ ਟਾਈਮ ਹੀ ਹੈ ਹੁਣ ਤਾਂ ਮੇਰੇ ਕੋਲੇ।
ਅੱਛਾ ਕਿ
ਛੇਤੀ ਹੋਰ ਹੁਣ ਘਰੇ ਦਾਲ ਸਬਜ਼ੀ ਵੀ ਕਰੂੰਗਾ, ਅੱਜ ਲੋਹੜੀ ਵੀ ਹੈ, ਤੈਨੂੰ ਪਤਾ ਤਾਂ ਹੈਗਾ ਗਾ।
ਹਾਂ ਲੋਹੜੀ ਤਾਂ ਹੈਗੀ ਅੱਜ।
ਜਵਾਕਾਂ ਵਾਸਤੇ ਕੋਈ ਸਮਾਨ ਸਮੂਨ ਵੀ ਲੈ ਕੇ ਆਉਂਗੀ।
ਅੱਜ ਰੱਬ ਨੇ ਦਿਨ ਤਾਂ ਵਧੀਆ ਲਾਇਆ ਕਰ ਲੋਹੜੀ ਵਾਲੇ ਦਿਨ ਹਨਾ।
ਹਾਂ, ਧੁੱਪ ਧਾਪ ਤਾਂ ਹੈਗੀ ਆ ਵਧੀਆ, ਚੱਲ।
ਹਾਂ ਚੱਲੀਏ ਆਪਾਂ ਕਰੀਏ।
ਆਇਆ।
ਚੱਲ।
ਆ ਜਾਵੇ।
ਚੱਲ ਪੰਜ ਜੇ ਟੋਏ ਜੇ ਚ, ਟੋਏ ਜੇ ਚ ਹੋ ਜਾ ਇੱਥੇ, ਟੋਏ ਜੇ ਚ ਚੰਗਾ।
ਕਿੱਥੇ?
ਇੱਥੇ ਹੋ ਜਾ, ਉਰਾਂ ਆ ਜਾ।
ਇਹ ਤਾਂ ਡੂੰਘਾ ਹੀ ਖਾਸਾ ਵੇ ਕੰਜਰਾ।
ਮੋਟਰ ਵਾਲੇ ਟੋਏ ਚ ਆ ਜਾ, ਮੋਟਰ ਵਾਲੇ ਚ।
ਚੱਲ।
ਇੱਥੇ ਆ ਜਾ ਇੱਥੇ।
ਕੰਜਰਾ ਤਾਂ ਡੂੰਘੀ ਵਾਹਵਾ ਵੇ, ਇੱਥੇ ਕੋਈ ਨਿਗਾਹ ਨਾ ਗਾਣਾ ਮਾਰ ਲੈ ਕੋਈ ਵੇ।
ਕੋਈ ਨਹੀਂ ਆਉਂਦਾ, ਕੋਈ ਨਹੀਂ ਆਉਂਦਾ, ਇੱਥੇ ਬਹਿ ਜਾ, ਇੱਥੇ ਇੱਥੇ।
ਹੈਂ?
ਇੱਥੇ ਬਹਿ ਜਾ ਡੂੰਘੇ ਜਿਹੇ ਚ।
ਲੈ।
ਇਹ ਪਹਿਲਾਂ ਇੱਕ ਦੋ ਪਿਆਰ ਤਾਂ ਦੇ ਦੇ।
ਕੀ ਦੇ ਦਾਂ?
ਦੋ ਪਿਆਰ ਦੇ ਦੇ, ਬੁੱਗੀਆਂ।
ਨਾ ਨਾ ਵੇ, ਮੈਂ ਨਹੀਂ ਦਿੰਦੀ ਹੁੰਦੀ।
ਬੁੱਗੀਆਂ ਦੇ ਦੇ, ਬੁੱਗੀਆਂ।
ਮੈਂ ਤੋਂ ਨਹੀਂ ਵੇ, ਮੈਂ ਨਹੀਂ ਦਿੰਦੀ।
ਤੇ ਬੂਬੀ ਦੇ ਦੇ, ਬੂਬੀ, ਬੂਬੀ ਦੇ, ਬੂਬੀ ਦੇ ਦੇ, ਹਾਂ।
ਲੈ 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 ਫਿਰ ਲੈ। ਲੈ ਬਸ ਕਰ ਵੇ ਕੰਜਰਾ, ਕੋਈ ਆ ਜਾਊਗਾ ਹੁਣ। ਬਸ ਬਸ ਵੇ, ਬਸ ਵੀ, ਤੂੰ ਤਾਂ ਹਲਕ ਗਿਆ ਵੇ।
ਅੱਛਾ, ਆਹ ਦੂਜੀ ਆ, ਦੂਜੀ ਬੂਬੀ ਕਿਵੇਂ ਛੋਟੇ ਕਿਵੇਂ ਹੋ ਗਈ ਇਹ ਨਹੀਂ?
ਇਹ ਤਾਂ ਮੈਨੂੰ ਰੰਗ ਹੋ ਗਿਆ ਸੀ ਛੋਟੀ ਹੁੰਦੀ ਨੂੰ, ਇਹ ਤਾਂ ਛੋਟੀ ਹੁੰਦੀ ਦੀ ਹੈ।
ਅੱਛਾ ਕਿ ਆ ਇੱਧਰਲੀ ਵਧੀਆ ਹੈ ਨਾ ਦੋ।
ਹਾਂ ਹਾਂ,
ਚੱਲ ਖੱਜ ਜਾਣਾ ਨਹੀਂ।
ਤੂੰ ਬਸ ਕਰਨਾ ਵੇ ਕੰਜਰਾ,
ਕਾਮਲੀ ਹੋ ਰਹੀ ਹੈ ਭੈਣ ਦੇ ਲਾਂਦੀ ਹੈ, ਜੁੰਡੇ ਖਿਲਾਰ ਦੂੰ ਮੈਂ ਤੇਰੇ ਮਾਰ ਮਾਰ ਕੇ।
ਬਸ ਕਰ ਵੇ, ਤੂੰ ਤਾਂ ਧੱਕਾ ਹੀ ਬਾਲਾ ਕਰਦਾ ਕੰਜਰਾ।
ਹਟ ਜਾ, ਹਜੇ ਕੀ ਹੋ ਗਿਆ?
ਆਏ ਵੇ ਆਏ ਵੇ, ਬਸ ਕਰ ਵੇ ਕੰਜਰਾ, ਮੈਂ ਤਾਂ ਨਹੀਂ ਆਉਂਦੀ, ਮੈਂ ਤਾਂ ਆਹ ਲਾਏ ਕੰਨਾਂ ਨੂੰ ਹੱਥ।
ਖੱਜਾ ਜਾ ਉਹ ਖੱਜ।
ਅੱਜ ਤੋਂ ਬਾਅਦ ਮੇਰਾ ਤਾਂ ਮੈਂ ਤਾਂ ਨਹੀਂ ਤੇਰੇ ਕੋਲੇ ਪੰਗਾ ਲੈਂਦੀ ਆਉਂਦੀ।
500 ਲੈਣਾ, 500 ਲੈਣਾ, 500 ਨਾ, 500 ਲੈਣਾ,
ਹਾਏ ਵੇ ਬਸ ਕਰ ਬੇ ਕੰਜਰਾ ਵੇ, ਹਾਏ ਵੇ ਬਸ ਵੇ ਕੰਜਰਾ, ਹਟ ਜਾ ਹੁਣ ਤਾਂ।
500 ਰੁਪਇਆ ਲੈਣਾ ਕਿ ਦੇਖ ਲੈ, ਲੈਣਾ ਤਾਂ ਲੈਣਾ ਤਾਂ ਲੈਣਾ ਤਾਂ ਲੈਣਾ ਤਾਂ।
ਹਾਏ ਬਸ ਕਰ ਬੇ, ਹਟ ਜਾ ਵੇ। ਹਾਏ ਵੇ ਹਟ ਜਾ ਵੇ, ਬਸ ਕੰਜਰਾ, ਬਸ ਕਰ ਬੇ ਕੰਜਰਾ।
500 ਰੁਪਇਆ ਐਵੇਂ ਨਹੀਂ ਬਣਦਾ, ਸਾਰਾ ਦਿਨ ਖੱਪ ਕੇ ਮਸਾਂ 500 ਦਿੰਦਾ ਅਗਲਾ ਹੱਥ ਨੂੰ।
ਹਾਏ ਵੇ ਮਾਰਤੀ ਵੇ, ਹਾਏ ਮਾਰਤੀ ਵੇ, ਸਿਰ ਸੁਰ ਵੀ ਲਬੇੜਤਾ ਸਾਰਾ ਰੇਤੇ ਚ ਮੇਰਾ ਤਾਂ ਕੰਜਰਾ।
ਖਰਚ
ਲੀੜੇ ਕੱਪੜੇ ਮੇਰੇ ਤਾਂ ਸਾਰੇ ਲਿਬੜ ਗਏ, ਅੱਜ ਧੋਤੇ ਸੀਗੇ ਲੀੜੇ।
ਲੈ ਇੱਕ ਬੂਬੀ ਦੇ ਦੇ ਮਾੜੀ ਜੀ।
ਛੇਤੀ ਕਰ ਬੇ। ਹਾਏ ਵੇ ਬਸ ਵੇ, ਹਾਏ ਵੇ ਬਸ, ਹਾਏ ਵੇ ਕੁਛ ਖੜੀਆਂ ਹੁੰਦੀਆਂ ਨੇ ਵੇ, ਛੱਡ ਵੇ ਬਸ ਹੁਣ, ਮਾਰਤੀ ਵੇ ਮੈਂ ਤਾਂ।
ਹਾਂ, ਲੈ ਫਿਰ ਤੂੰ ਮੈਨੂੰ ਆਦਾ ਬਾੜੂ ਨਾਲ ਕਰੇਂਗੀ ਕਿ ਨਹੀਂ?
ਦੇਖੂੰਗੀ ਮੈਂ ਤਾਂ, ਕੋਈ ਨਹੀਂ ਹਲੇ ਲੋਟ ਲੱਗਿਆ ਤਾਂ।
ਹੈ ਫਿਰ ਤੂੰ ਆ ਕੱਪੜੇ ਕੁੱਪੜੇ ਪਾ ਲਾ, ਇੱਥੇ ਪਾ ਲਾ, ਸਲਵਾਰ ਖੜੀ ਜਾਊਗੀ ਪਾਣੀ।
ਹਾਏ ਵੇ ਪਾਲਾ ਵੇ, ਬੰਨ ਲਾ ਵੇ ਆਪਦੀ ਧੋਤੀ ਜੀ, ਤੂੰ ਖੜਾ ਹੋ ਕੇ
ਮੈਂ ਤਾਂ ਬੰਨਦਾ, ਮੈਂ ਤਾਂ ਖੜਾ ਹੋ ਕੇ ਬੰਨ ਲੂੰਗਾ, ਤੇ ਤੂੰ ਪਾ ਲਾ, ਪਾ ਲਾ, ਤੂੰ ਪਾ ਲਾ, ਚੰਗਾ
ਬੰਨ ਲਾ ਵੇ ਧੋਤੀ ਜੀ ਵੀ ਆਪਦੀ।
ਤੂੰ ਪਾ ਲਾ। ਕਾਮਲੀ ਹੋ ਗਈ ਮੈਂ ਭੈਣ ਚੋਦ ਜੀ, ਕਾਮਲੀ ਆ ਤੂੰ, ਕਾਮਲੀ, ਤੈਨੂੰ ਪਤਾ ਨਹੀਂ ਹਜੇ ਕਬੀਲਦਾਰੀ ਦਾ।
ਹਾਏ ਵੇ
ਆਏ ਨੀ ਕਬੀਲਦਾਰੀ ਚੱਲਦੀ ਹੁੰਦੀ, ਪੈਸਾ ਬਹੁਤ ਔਖਾ ਬਣਦਾ ਗਾ।
ਹਾਏ ਵੇ ਸਲਵਾਰ ਸਲਵੂਰ ਦਾ ਨਾਲ ਨੂੰ ਲਾ।
ਆਪਣਾ ਵਧੀਆ ਡੰਗ ਸਰ ਗਿਆ ਅੱਜ।
ਹਾਏ ਵੇ ਮਾਰਤੀ ਵੇ ਕੰਜਰਾ, ਮੇਰੇ ਤੋਂ ਤੁਰਿਆ ਵੀ ਨਹੀਂ ਜਾਂਦਾ ਹੁਣ।
ਆ ਜਾ, ਆਪਾਂ ਚੱਲੀਏ। ਤੁਰਿਆ ਤਾਂ ਮੈਥੋਂ ਕਿਹੜਾ ਜਾਂਦਾ ਗਾ, ਜਾਨ ਮੇਰੀ ਵੀ ਨਿਕਲ ਗਈ।
ਤੇ ਫੁੰਡ ਪੰਗੇ ਕਿਉਂ ਲੈਣਾ ਗਾ ਤੂੰ ਫਿਰ?
ਉਹ ਤੇਰੀ ਭੈਣ ਤੇ ਲੰਨ ਡਿੱਗ ਪਿਆ ਸੀ ਛੋਕਰੀ ਦੇ ਲੰਦ ਦੇ।
ਆਏ ਵੇ ਮਰੇਗਾ ਵੇ ਚੌੜਿਆ ਵੇ, ਮਰੇਗਾ ਤੂੰ, ਪੈਰ ਗਿੱਟਾ ਬਾਂਹ ਤੜਵਾਏਗਾ ਕੋਈ ਆਪਦਾ ਗਿੱਟਾ ਗੁੱਟਾ।
ਓਹੋ, ਮਾਰਤੇ ਸੀ ਛੋਕਰੀ ਦੇ ਲੰਦ ਦੇ, ਡਿੱਗ ਹੀ ਪਿਆ ਸੀ ਇੱਥੋਂ।
ਆ ਜਾ ਆ ਜਾ ਕੰਜਰਾ ਵੇ, ਨੰਗ ਛੇਤੀ, ਲੱਤ ਬਾਂਹ ਤੜਵਾਏਗਾ, ਲੱਤ ਬਾਂਹ ਮੈਨੂੰ ਲੱਗਦਾ ਤੂੰ।
ਹਾਏ ਹਾਏ, ਆ ਵੱਜੀ ਇੱਟ ਤੇ, ਇੱਟ ਤੇ, ਇੱਟ ਤੇ ਵੱਜੀ ਕੂਹਣੀ, ਔਰ ਇੱਟ ਤੇ ਕੂਹਣੀ ਵੱਜੀ।
ਆ ਸਾਰੇ ਢਲੀ ਜਾਂਦਾ ਰੇਤਾ ਯਾਰ, ਛੇਤੀ ਚੱਲ।
ਅਰੇ
ਹਾਏ ਵੇ
ਆ ਜਾ, ਆਪਾਂ ਛੂਟਰੀ ਤੇ ਚੱਲੀਏ ਹੁਣ, ਛੂਟਰੀ ਤੇ ਚੱਲੀਏ।
ਹਾਂ ਚੱਲ ਵੇ। ਛੱਡ ਪਰਾਂ ਸਕੂਟਰੀ ਤੇ, ਕੋਈ ਪਿੰਡ ਪੰਡ ਦਾ ਦੇਖਣ ਲਵੇ, ਮੈਂ ਤਾਂ ਕੱਲੀ ਵਗ ਜਾਂਦੀ ਬਾਣ ਵਿੱਚ ਦੀ ਇੱਥੋਂ ਦੀ।
ਕੁਝ ਨਹੀਂ ਦੇਖਦੇ। ਮੈਂ ਬਾੜੂ ਨੂੰ ਫੋਨ ਕਰਕੇ ਪੁੱਛਾਂ,
ਨਾ ਮੈਥੋਂ, ਮੈਂ ਤਾਂ ਨਹੀਂ ਅੱਜ ਵੀ ਜਾਂਦੀ, ਮੈਂ ਤਾਂ ਜਾਨੀ ਆ ਬਸ।
ਬਾੜੂ ਵੀ ਦੇ ਦੂ 500 ਰੁਪਈਆ,
ਨਾ ਨਾ ਨਾ, ਮੈਥੋਂ ਤਾਂ ਨਹੀਂ ਬਾੜੂ ਬੂੜੂ ਸਰਦਾ, ਮੇਰੇ ਤਾਂ ਤੂੰ ਹੀ ਕੰਨਾਂ ਨੂੰ ਹੱਥ ਲਵਾ ਤੇ ਇਕੱਲੇ ਜਾਣੇ ਨੇ।
500 ਬਾੜੂ ਦੇ ਦੂ, 1000 ਬਣ ਜੂਗਾ।
ਨਾ ਨਾ, ਮੈਨੂੰ ਤਾਂ ਲੋੜ ਨਹੀਂ 500 ਦੀ।
ਅੱਛਾ ਕਿ
ਹਾਂ ਬਸ ਤੂੰ ਮੇਰੇ ਮੁੰਡੇ ਨੂੰ ਕਰਦੀ ਗੂਗਲ ਪੇ 500 ਰੁਪਏ, ਠੀਕ ਆ?
ਮੈਨੂੰ ਨੀ ਕਰਨਾ ਕੁਰਨਾ ਆਉਂਦਾ,
ਕੋਈ ਨੀ ਕਰਵਾ ਦੀ ਕਿਸੇ ਤੇ 500। ਮੈਂ ਤਾਂ ਜਾਨੀ ਆ ਚੰਗਾ, ਪਰ ਇੱਧਰ ਦੀ ਬਾਣ ਵਿੱਚ ਦੀ ਇੱਥੇ।
ਇੱਧਰ ਦੀ ਜਾਏਗੀ
ਆਹੋ ਮੈਂ ਤਾਂ ਵੱਟ ਵੱਟ ਜੇ ਹੋ ਕੇ ਟੱਪ ਜੂੰਗੀ ਆਪਦਾ।
ਮਸ਼ੀਨ ਪੂੰਝ ਨਹੀਂ ਕਰੇ, ਪਤਾ ਲੱਗ ਜੇ ਕਿਤੇ ਜਵਾਕਾਂ ਨੂੰ।
ਕੋਈ ਨੀ ਕੋਈ ਨੀ, ਜਾਨੀ ਆ ਮੈਂ ਤਾਂ। ਕੰਜਰ ਨੇ ਮਾਰਤੀ ਮੈਂ ਤਾਂ।
ਚੰਗਾ।
ਹਾਏ ਵੇ ਮੈਂ ਤਾਂ ਪੰਗਾ ਲੈ ਲਿਆ ਆ ਕੇ ਵੀ ਕੰਜਰ ਕੋਲੇ।
ਲੈਂਦੀ ਨਹੀਂ 500 ਭੈਣ ਦੀ ਫੁੱਜੀ, ਕਦੀ 500 ਲੈਣਾ।
ਹਾਂ ਖੜੇ ਬਖਤੌਰ, ਬਖਤੌਰ।
ਉਹ ਭਾਂਜਾ ਲੰਨਾ ਬਾੜੂਆ ਹੁਣ ਆਇਆ ਓਏ।
ਛਿੰਦਰ ਕਿੱਧਰ ਗਈ?
ਉਹ ਭਾਂਜਾ ਲੰਨਾ ਉਹਦਾ ਬੱਟੇ ਬੱਟ ਟੱਪ ਗਿਆ ਪਰਲੇ ਰਾਹ।
ਉਹ ਬਾਛੀ ਦੋ ਥਾਂ ਤੇ ਖੜੀ।
ਉਹ ਯਾਰ ਭਾਂਜਾ ਲੰਨਾ, ਮੈਂ ਤੈਨੂੰ ਦੋ ਡੀਕ ਡੀਕ ਕੇ ਡੀਕ ਡੀਕ ਕੇ ਮੈਂ ਆਖਿਆ
ਪੰਜ ਦੀ ਬਾਛ ਦੋ ਥਾਂ ਤੇ ਖੜ ਗਈ।
ਉਹ ਮੈਨੂੰ ਆਖਿਆ ਬਾੜੂ ਦਾ ਡੰਗ ਲਾ ਦੀ।
ਦੇ ਮੈਂ ਤਾਂ ਦੇ ਦੂੰਗਾ 500 ਰੁਪਏ, ਮੈਂ ਨਹੀਂ ਇੱਕ ਮਿੰਟ ਦੀ ਉਧਾਰ ਵੀ ਨਹੀਂ ਕਰਦਾ ਮੈਂ ਤਾਂ।
500 ਤੂੰ ਤਾਂ ਦੇ ਦੇਗਾ 500 ਭਾਂਜਾ ਲੰਨਾ ਬਾੜੂਆ ਗੱਲ ਕਰ, ਉਹ ਹੋ ਗਿਆ ਉਹ ਬਾਗੀ।
ਅੱਛਾ।
ਔਰ ਉਹ ਕਹਿੰਦੀ ਮੈਂ ਦੋ ਦਾ ਅੱਜ ਡੰਗ ਨਹੀਂ ਲਾਉਂਦੀ, ਕਹਿੰਦੀ ਭਰਾਵਾ ਸਰਦਾ ਨਹੀਂ ਆ, ਕਹਿੰਦੀ ਮਾਰ ਦੋਗੇ ਤੁਸੀਂ ਦੋਨੇ ਤਾਂ ਮੈਨੂੰ।
ਮੈਂ ਤਾਂ 500 ਦੀ ਦੇ ਦਿੰਦਾ।
ਪਹਿਲਾਂ ਮੈਂ ਹੀ ਦੋ ਕਾਰਡ ਭੁੱਕੀ ਦੇ ਲਾ ਕੇ ਭੈਣ ਤੇ ਲੰਨਾ ਮੰਡ ਗਿਆ, ਬਾਹਲੀ ਭੈੜੀ ਕਰੀ ਮੈਂ ਤਾਂ।
ਮੈਂ ਤਾਂ ਆਪ ਹਾਂ ਆਉਂਦਾ ਬੈਗ ਲੈ ਖਾਇਆ ਦੋ।
ਬੈਗਰੋ?
ਹਾਂ।
ਭੈਣ ਤੇ ਲੰਨਾ ਬੈਗਰੋ ਨਾ ਖਾਇਆ ਕਰ, ਮਾੜੀਆਂ ਹੁੰਦੀਆਂ ਨੇ।
ਦੋ ਖਾਇਆ ਮੈਂ ਤਾਂ, ਮੈਂ ਕਿਹਾ ਚੱਲ ਛਿੰਦਰ ਦਊਗੀ ਅੱਜ ਤਾਂ ਤਲੀਆਂ ਲਵਾ ਦਾਂਗੇ ਪੂਰੀਆਂ।
ਨਹੀਂ ਬੈਗਰੋ ਦਾ ਭੈਣ ਤੇ ਲੰਨਾ ਟੱਸ ਇੱਕ ਵਾਰੀ ਖੜੀ ਹੁੰਦੀ, ਮੁੜ ਕੇ ਡਾਊਨ ਹੋ ਜਾਂਦਾ ਕੰਮ, ਬੈਗਰੋ ਨਾ ਖਾਇਆ ਕਰੋ।
ਮੈਂ ਤਾਂ ਦੋ ਖਾਇਆ ਆ, ਮੈਂ ਕਿਹਾ ਚੱਲ।
ਕਾਹਨੂੰ ਖਾਇਆ ਬਾੜੂ, ਤੂੰ ਇਹੋ ਜਿਹਾ ਕੰਮ ਨਾ ਕਰਿਆ ਕਰ ਬਾੜੂ, ਤੂੰ ਮੈਥੋਂ ਭੁੱਕੀ ਦਾ ਚਮਚਾ ਖਾ ਲਿਆ ਕਰ ਤੂੰ ਤਾਂ।
ਮੈਂ ਤਾਂ ਦੋ ਖਾਇਆ ਬੈਗਰੋ, ਮੈਂ ਕਿਹਾ ਆਉਂਦਾ ਹੁੰਦਾ ਕੀ ਹੈ, ਮੈਂ ਕਿਹਾ ਤੈਨੂੰ ਪਤਾ ਫਿਰ।
ਨਹੀਂ ਤੇਰਾ ਹਿਸਾਬ ਗਲਤ ਆ, ਤੇਰੇ ਵਾਸਤੇ ਇਹ ਬੈਗਰੋ ਖਾਣੀ ਆ।
ਮੈਂ ਖਾਇਆ ਨਾ ਕਰਨ ਫਿਰ।
ਨਾ ਤੂੰ ਭੁੱਕੀ ਖਾ ਲਿਆ ਕਰ ਮੈਥੋਂ ਦੋ ਚਮਚੇ, ਨਾਲੇ ਸਦਾ ਬਹਾਰ ਚੀਜ਼ ਆ, ਸਦਾ ਬਹਾਰ ਚੀਜ਼ ਆ।
ਫਿਰ ਖਵਾ ਦਿਆ ਕਰ ਜਾਤਾ ਤੂੰ ਮੈਨੂੰ।
ਗੱਲ ਕਰ ਮਹਿੰਗੀ ਆ, ਲਿਆਉਣੀ ਔਖੀ ਪੈਂਦੀ ਆ ਉਹ।
ਹਾਂ।
ਹਾਂ ਮੈਂ ਤਾਂ ਟੋਏ ਜਿਹੇ ਚ ਤਲੀਆਂ ਲਵਾਤੀਆਂ ਓਏ ਇੱਥੇ।
ਆ ਇੱਥੇ ਕਿ ਮੈਂ ਜੇ ਕਰ ਰੱਖ ਤੂੰ ਥਾਂ ਜੇ ਕਿ ਪੱਟ ਰੱਖਿਆ ਕਿ ਬਾਬਾ ਖੜਕਾਤੀ।
ਮੈਂ ਤਾਂ ਪੂਰੇ ਜੂੰਡੇ ਖਿਲਾਰ ਤੇ ਸਿੰਦਰ ਦੇ।
ਅੱਛਾ।
ਐਦੂ ਬਾਅਦ ਨਹੀਂ ਕਹਿੰਦੀ ਆਉਂਦੀ। ਮੈਂ ਕਿਹਾ ਮੈਂ 500 ਦਾ ਲੈ ਜਾ, ਕਹਿੰਦੀ ਮੁੰਡੇ ਨੂੰ ਗੂਗਲ ਪੇ ਕਰਦੀ। ਮੈਂ ਮੈਨੂੰ ਤਾਂ ਕਰਨੇ ਨਹੀਂ ਆਉਂਦੇ, ਉਹ ਵੀ 500 ਕੋਲ ਹੀ ਰਹਿ ਗਿਆ ਮੇਰੇ।
ਬੱਚੋ ਦੇਈ ਨਾ ਦੇਈ ਨਾ, ਥਾਈ ਚੱਲ ਜੂ ਕੰਮ ਆਪਣਾ।
ਦੇਖਦੇ ਆ ਜੇ ਨਾ ਦੀਜੇ ਤਾਂ ਵਧੀਆ ਹੈ ਕਿ ਦੇ ਦਈਏ ਯਾਰ ਵਿਚਾਰੀ ਨੂੰ।
ਦੇ ਨੀ ਬਖਤੌਰ, ਗਰੀਬ ਆ ਵਿਚਾਰੀ ਤੇ ਡੰਗਾ ਲਾਂਦੀ ਆਪਣਾ ਔਖੇ ਸੌਖੇ।
ਦੇ ਦਾਂਗੇ ਯਾਰ, ਕਿਤੇ ਕਿਤੇ ਫੇਰ ਵੀ ਆ ਜੂਗੀ।
ਹਾਂ ਫੇਰ ਕਦੇ ਫੇਰ ਛੱਡ ਲਾਂਗੇ, ਫੇਰ ਛੱਡ ਲਾਂਗੇ ਕਦੇ।
ਹਾਂ ਉਹ ਕਹਿੰਦੀ ਕਿਹੜਾ 500 ਪੈ ਗਈ ਇੱਧਰ, ਭਾਵੇਂ ਤੇ ਸਿੱਧੀ ਬੱਟੇ ਬੱਟ ਭੱਜ ਲਈ।
ਇੱਧਰ ਕਿੱਧਰ ਦੀ ਜਾਊਗੀ ਉਹਨਾਂ ਕੋ ਘੇਰ ਲੈ।
ਉਹ ਕੋਈ ਘੇਰਦੇ ਨੂੰ ਮੈਂ ਕਿਹਾ ਮਸ਼ੀਨ ਪੂੰਝ ਲਈ, ਕਿਤੇ ਜਵਾਕਾਂ ਨੂੰ ਪਤਾ ਲੱਗ ਜੇ ਕਿ ਨਹੀਂ ਚੰਗਾ।
ਮਸ਼ੀਨ ਤਾਂ ਪੁੰਜੂਗੀ ਹੁਣ।
ਮੈਂ ਕਿਹਾ ਮਸ਼ੀਨ ਤੇ ਪੋਲਾ ਕੱਪੜਾ ਵਾ।
ਮੈਂ ਹੀ ਫਿਰ ਲੇਟ ਹੋ ਗਿਆ ਨਾ।
ਹੋਰ ਕੰਜਰ ਦਾ ਤੂੰ ਲੇਟ ਹੋ ਗਿਆ ਬਾੜੂ, ਨਹੀਂ ਤਾਂ ਕੰਮ ਬਣੇ ਪਿਆ ਸੀ।
ਨਹੀਂ ਫਿਰ ਮੈਂ ਤਾਂ ਆਪ ਘੜੇ ਚ ਕੋਲਾ ਪਾਈ ਦਿੰਦਾ।
ਹੋਰ ਫਿਰ ਤਾਂ ਪੈ ਜਾਂਦਾ। ਮੈਨੂੰ ਤਾਂ ਐਂ ਸੀ ਮੈਂ ਬਾੜੂ ਵੀ ਆਉਂਦਾ, ਕਹਿੰਦੀ ਦੋ ਜਾਣੀ ਮੈਂ ਅੱਜ ਡੰਗ ਲੈਂਦਾ, ਕਹਿੰਦੀ ਕੱਲਾ ਕੱਲਾ ਅੱਜ ਡੰਗ ਲਾ ਲੈ ਤੂੰ। ਮੈਂ ਕਿਹਾ ਚੱਲ ਉੱਪਰ ਵਰਗਾ ਤਾਂ ਹੈਗਾ ਐ ਤਾਂ ਉਹਦੀ ਵੀ ਬਹੁਤ ਡਬਲ ਆ, ਏਡੀ ਕੋਈ ਛੋਟੀ ਨਹੀਂ ਛਿੰਦਰ ਦੀ।
ਪਾੜ ਤੂੰ ਪਾੜ ਪਾੜ ਕੇ ਐਡੀ ਕਰ ਰੱਖੀ ਹੋਊਗੀ ਕੋਰਨੇ ਵਰਗੀ।
ਕਾਹਨੂੰ ਪਾਰ ਪੂਰ ਅੱਜ ਤਾਂ ਹੁਣ ਦੇ ਤਾਂ ਨਜ਼ਾਰੇ ਵਿਚਾਰੀ ਨੂੰ।
ਹੈਂ?
ਅੱਜ ਤਾਂ ਬੂਬੀ ਵੀ ਦੇ ਗਈ ਸੀ ਉਹ ਮੈਨੂੰ।
ਬੂਬੀ ਦੇ ਗਈ ਸੀ?
ਤੇ ਹੋਰ
ਚੱਲ ਵਧੀਆ ਤੇਰਾ ਤਾਂ ਸਰਿਆ ਕੰਮ, ਮੈਂ ਤਾਂ ਚੱਲ ਲੇਟ ਹੋ ਗਿਆ।
ਮੈਂ ਤਾਂ ਬੂਬੀ ਦੇ ਆਏ ਦੰਦੀ ਵੱਢੀ ਐਂ ਕਰਕੇ ਗੱਲ ਕਰ।
ਵੱਢ ਤਾਂ ਨਹੀਂ ਦਿੱਤੀ ਕਦੇ ਬੂਬੀ?
ਨਾ ਨਾ ਰਾਤ ਨੂੰ ਫੀਲਿੰਗ ਲੈ ਕੇ ਨਾ ਕਦੇ ਜੀਭ ਵਢਾ ਲਈਏ ਹਨਾ।
ਹਾਂ।
ਕੰਜਰ ਦੇ ਆਪਾਂ ਬੁੜੇ ਬੁੜੇ ਜੱਜ ਬਾਬਾ ਟਾਈਮ ਹੱਸ ਲੈ ਖੇਤ ਹਨਾ।
ਹਾਂ ਹਾਂ ਬਖਤੌਰ, ਤੂੰ ਉਹ ਕੀ ਹੁੰਦਾ ਜਿਹੜਾ ਉਹ ਬੁਲਬੁਲੇ ਚੜਾਉਂਦੇ ਨੇ, ਉਹਦੀ ਵਰਤੋਂ ਕਰਦਾ ਹੁੰਦਾ ਕਿ ਨਹੀਂ?
ਉਹ ਛਿੰਦਰ ਕਿਹੜਾ ਕਿਸੇ ਨਾਲ ਮਾੜੀ ਆ ਵਿਚਾਰੀ, ਉਹ ਤਾਂ ਉਦੋਂ ਵਰਤੋਂ ਕਰਨੀ ਚਾਹੀਦੀ ਜਦੋਂ ਕੋਈ ਜਨਾਨੀ ਦੀ ਗਲਤ ਦੀ ਫੀਲਿੰਗ ਲੈਣੀ ਹੋਵੇ ਉਦੋਂ।
ਅੱਛਾ। ਅੱਛਾ, ਉਹ ਪੰਜ ਦੇ ਡਰਾਈਵਰ ਨਾ ਸੀ ਤੀ ਚੌਦਾਂ ਦੋ ਥਾਂ ਤੇ ਖੜਾ ਸੀ ਬੱਚਾ।
ਉਹਨੂੰ ਪਤਾ ਹੀ ਨਹੀਂ ਲੱਗਿਆ ਹੋਣਾ ਕੰਜਰ ਦੇ ਨੂੰ ਵੀ ਮੈਂ ਕੀ ਕਰ।
ਪੰਜ ਦੇ ਯਾਰ ਨੇ ਦੋ ਥਾਂ ਤੇ ਖੜਾਤੀ ਬੱਚਾ, ਵੀ ਅੱਗੇ ਗੱਡੀ ਲੱਗੀ ਪਈ ਸੀ, ਵੀ ਤੂੰ ਉਹ ਗੱਡੀ ਤੋਂ ਸਾਈਡ ਦੀ ਨਿਕਾਲਾ, ਗੱਡੀ ਦੇ ਉੱਥੇ ਰੋਕ ਲਈ ਪੰਜ ਚੌਦ ਨੇ।
ਕੋਈ ਆਈਂ ਹੁੰਦਾ ਇਹ ਕੰਮ ਭੈਣ ਦਾ ਲਾਨੇ ਤਾਂ
ਮੈਂ ਹੁਣ ਜੇ ਉਹਨੂੰ ਮੈਂ ਉਹਨੂੰ ਫਿਰ ਲੜਿਆ ਨਹੀਂ, ਮੈਂ ਕਿਹਾ ਚੱਲ ਅਗਲਾ ਕਹਦੂ ਪੰਨੀ ਕੀ ਇਹਦੇ ਬੁੰਡ ਤੇ ਅੱਗ ਲੱਗ ਰਹੀ ਹੈ, ਐ ਗੱਲ ਕਰ।
ਤੇਰੇ ਕਰਮਾਂ ਚ ਹੀ ਨਹੀਂ ਸੀਗੀ।
ਮੇਰੇ ਤਾਂ ਕਰਮਾਂ 'ਚ ਫਰਕ ਹੈ ਯਾਰ।
ਤੇ ਤਾਂ ਕਰਮਾਂ ਚ ਫਰਕ ਆ। ਨਾਲੇ ਅੱਜ ਮੈਂ ਤਾਂ ਭੈਣ ਦੇ ਲੰਨਾ ਦੋ ਪੇਗ ਲਾ ਲਏ, ਦੋ ਕਾਰਡ ਭੁੱਕੀ ਦੇ ਲਾ ਲਏ, ਹਜੇ ਮੇਰੇ ਕੋਲ ਤਾਂ ਪਈ ਆ ਦਾਰੂ ਸਕੂਟਰੀ ਚ, ਖਾਵਾਂ ਤੈਨੂੰ?
ਤੂੰ ਤਾਂ ਉਹਦੇ ਲਵਾਤਾ ਹੁਆ ਗੋੜਨੀਆਂ ਹਨਾ।
ਆ ਦੇਖਾ, ਸਕੂਟਰੀ ਚ ਦਾਰੂ ਹੈ ਤਾਂ ਮੇਰੀ ਪਈ ਆ, ਇੰਨੀ ਹਜੇ ਪਈ ਆ, ਦੋ ਪੇਗ ਹੀ ਲਾਏ ਸੀ।
ਬੁੱਟਾ ਤੂੰ ਤਾਂ ਪੂਰਾ ਬੰਦੋਬਸਤ ਕਰਕੇ ਰੱਖਦਾ ਨਾ ਯਾਰ।
ਹੋਰ ਬਸ ਸਾਰਾ ਕੁਛ ਕੋਲ ਹੀ ਰੱਖਦਾ ਉਹਦੇ।
ਦੂਜੀ ਆ ਵਧੀਆ ਪੂਰੀ ਹਰਿਆਣੇ ਵਾਲੀ।
ਨਹੀਂ, ਦੂਜੀ ਹਰਿਆਣੇ ਵਾਲੀ ਨਹੀਂ, ਉਹ ਆ ਕੱਢੀ ਸੀ ਫਿਰ ਦੇਸੀ ਆ, ਆ ਦੇਖ।
ਇਹ ਤਾਂ ਪਹਿਲੇ ਚੋਰ ਦੀ ਬਖਤੌਰ ਓਏ।
ਤੇ ਹੋਰ ਇਹਦਾ ਭੈਣ ਚ ਦੀ ਝੂਟੇ ਦੇ ਦਿੰਦੀ ਆ ਝੂਟੇ।
ਮੰਨ ਲਾ ਦੇ ਇਹ ਨਾ ਮੇਰੇ ਵਰਗਾ ਇੱਕ ਪੈਗ ਲੈਣੇ ਭਾਂ ਦੇ ਯਾਰ ਦਾ ਲਿਟੀ ਜਾਊ ਥੱਲੇ।
ਇਹਦਾ ਬਾਹਲੀ ਤਕੜੀ ਚੀਜ਼ ਹੈ ਤੇ ਦੋ ਪੇਗ ਹੀ ਲਾਏ ਸੀ ਮੈਂ, ਦੋ ਪੇਗ ਲਾਏ।
ਬਖਤੌਰ ਦੇ ਦੇਂਗਾ ਫਿਰ ਮੈਨੂੰ ਪਊਆ ਕਦੇ ਦੀ?
ਪਊਆ ਹੱਥ ਨੇ ਪੀ ਲਈ ਤੂੰ, ਹੁਣ ਦਿਨੇ ਨਾ ਪੀ ਕੰਜਰ। ਅੱਜ ਮੈਂ ਤਾਂ ਚੱਲ ਆਏ ਸੀ ਵੀ ਚੱਲ ਮੈਂ ਤਾਂ ਤੇ ਡੰਗ ਲਾਉਣਾ ਸੀ, ਤਾਂ ਕਰਕੇ ਦੋ ਪੇਗ ਹੀ ਲਾਏ ਨੇ।
ਤੂੰ ਤਾਂ ਆਪਦਾ ਕੰਮ ਕਰਨਾ ਸੀ। ਬਖਤੌਰ, ਫਿਰ ਮੈਨੂੰ ਹੱਥ ਨੇ ਪਊਆ ਦੇ ਦੀ, ਮੈਂ ਤੇਰੇ ਕੋਲ ਪਊਆ ਲੈ ਕੇ ਬਸ ਇੰਨੀ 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 ਕੁ ਦੇ ਦੀ ਬਹੁਤ ਆਪਾਂ ਨੂੰ।
ਹਾਂ, ਪਊਆ ਤੂੰ ਹੱਥ ਨੇ ਪਊਆ ਲੈ ਲਈ। ਐ ਕਰੀਏ, ਆਪਾਂ ਚੱਲੀਏ ਹੁਣ।
ਚੱਲ ਵਰਜਾਂ ਦੇਖ ਲਾ।
ਹੋਰ ਫਿਰ ਪਿੰਡ ਹੀ ਚੱਲੀਏ ਹੁਣ, ਹੋਰ ਤਾਂ ਕੋਈ ਬਾਹਰ ਨਹੀਂ ਹੁਣ।
ਚੱਲਦੇ ਆਂ ਫਿਰ।
ਆ ਜਾ, ਬਹਿ ਜਾ ਫਿਰ।
ਬਖਤੌਰ
ਕੰਜਰ ਦੇ ਤੇਰੇ ਕਰਮਾਂ 'ਚ ਹੀ ਨਹੀਂ ਸੀਗੀ ਓਏ ਅੱਜ।
ਉਹ
ਉਹ ਭੈਣ ਦਾ ਲੰਨਾ ਬਾੜੂਆ ਛੋਕੀ ਦੇ ਲਾਂਦਿਆਂ ਖੜਾ ਹੋ ਜਾ ਭੈਣ ਦੇ ਲਾਂਦਿਆਂ।
ਬੁੜੇ ਹੱਥ ਜੋੜੇ ਬਖਤੌਰ, ਬੈਠਾ ਕਿੱਥੇ ਜਾਂਦਾ, ਬੈਠਾ ਕਿੱਥੇ ਜਾਂਦਾ, ਬੁੜੇ ਹੱਥ ਜੋੜੇ ਨੇ।
ਉਹ ਸੱਟ ਤਾਂ ਨਹੀਂ ਵੱਜੀ ਬਾੜੂ?
ਨਾ ਨਾ, ਬਹੁਤ ਸੱਟ ਕਾਹਨੂੰ ਵੱਜੀ ਬਖਤੌਰ, ਬਸ ਸੱਟ ਚੱਲ।
ਕੰਜਰ ਦਿਆ
ਬੁਰੇ ਹੱਡ ਹੋ ਰਹੇ ਨੇ ਬਾਲੇ।
ਤੂੰ ਵੀ ਬਾੜੂ ਬੁੰਡ ਪੰਗੇ ਲੈਣੋਂ ਹਟਦਾ ਨਹੀਂ ਯਾਰ।
ਉਹ ਫਿਰ ਮੈਂ ਉਹ ਖਾ ਵਾਲਾ ਕੁਛ ਰੱਖੇਗਾ ਉੱਥੇ, ਮੈਨੂੰ ਬਾਲੇ ਜਾਣ ਟੱਕਰ ਦੇ ਇੱਥੇ ਦੂਰ ਕਰ, ਮੈਂ ਸ਼ਹਿਰ ਵਗ ਜਾ ਜਦੋਂ।
ਬੈਗਰੋ ਬੁਗਰੇ ਜਿਹੇ ਨਾ ਖਾਇਆ ਕਰ ਤੇ ਤੂੰ ਵਧੀਆ।
ਖਾ ਮੈਂ ਤਾਂ ਮੈਂ ਜਦੋਂ ਦੋ ਖਾਲੇ ਮੇਰੇ ਤੋਂ ਥੱਲੇ ਪੈਰ ਹੀ ਨੀ ਲੱਗੇ।
ਬੱਚਾ ਤੂੰ ਤਾਂ ਹੀ ਡਿੱਗ ਪਿਆ ਹੁਣ ਵੀ ਭੈਣ ਦਾ ਲੰਨਾ ਹਨਾ।
ਬਖਤੌਰ, ਇੱਕੋ ਲਖਤੀ ਪਤਾ ਨੀ ਕੀ ਹੋ ਗਿਆ, ਪਿੱਛੇ ਡਿੱਗ ਪਿਆ ਮੈਂ ਤਾਂ ਆਇਆ ਆਏ ਪਿੱਛੇ ਨੂੰ ਝੂਟਾ ਆ ਗਿਆ ਇੱਕੋ ਲਖਤ।
ਹੈ ਓਏ, ਜੇ ਭੈਣ ਦਾ ਲੰਨਾ ਤੂੰ ਲੈ ਲੈਂਦਾ ਛਿੰਦਰ ਦੀ, ਫਿਰ ਤੂੰ ਮੈਨੂੰ ਲੱਗਦਾ ਟੋਏ ਚੋਂ ਨਿਕਲ ਹੀ ਨਹੀਂ ਸਕਦਾ ਸੀ, ਉੱਥੇ ਹੀ ਮਰ ਜਾਂਦਾ। ਮੈਂ ਵੀ ਡਿੱਗ ਪਿਆ ਸੀ ਉੱਥੇ।
ਹਾਂ।
ਇਹ ਲੱਤਾਂ ਦੀ ਜਾਨ ਹੀ ਨਿਕਲ ਗਈ ਮੇਰੀ ਤਾਂ ਭੈਣ ਚੋਦੀ ਨੇ।
ਬਖਤੌਰ, ਫਿਰ ਮੈਂ ਦੋ ਖਾਇਆ।
ਨਹੀਂ ਨਹੀਂ, ਉਹ ਗਲਤ ਆ ਤੇਰੇ ਵਾਸਤੇ, ਉਹ ਨਹੀਂ ਖਾਣੀਆਂ ਚਾਹੀਦੀਆਂ।
ਬਖਤੌਰ, ਫਿਰ ਮੈਂ ਦੋ ਨਹੀਂ ਖਾਣੇ ਸੀ, ਇੱਕ ਖਾਣਾ ਸੀ ਨਾ।
ਹਾਂ, ਚੱਲੀਏ ਫਿਰ।
ਜੇ ਇੱਕ ਕੰਮ ਇੱਕ ਹੀ ਖਾ ਲੈ ਬਹੁਤ ਹੈ ਨਾ।
ਆ ਜਾ, ਚੱਲੀਏ ਹੁਣ ਆਪਾਂ ਘਰੇ ਚੱਲੀਏ।
ਚੱਲ।